ਦਾ। ਅੱਜ ਗੁਰੂ ਅਰਜਨ ਦੇਵ ਦੀ ਸ਼ਹਾਦਤ ਦਾ ਪੂਰੇ ਦਾ ਪੂਰੀ ਦਾਸਤਾਨ ਸਿੱਖਾਂ ਨੇ ਆ ਕੇ ਸੁਣਾਈ। ਗੁਰੂ ਹਰਗੋਬਿੰਦ ਸਾਹਿਬ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਮਾਤਾ ਗੰਗਾ ਜੀ, ਭਾਈ ਬਿਧੀ ਚੰਦ ਜੀ, ਭਾਈ ਪੈੜਾ ਜੀ, ਭਾਈ ਪੁਰਾਣਾ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਸਾਰੇ ਗੁਰਸਿੱਖ ਬੈਠੇ ਆ। ਇਸ ਤਰ੍ਹਾਂ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਸਤਿਗੁਰਾਂ ਨੇ ਫਰਮਾਇਆ ਕਿ ਪਿਤਾ ਜੀ ਦਾ ਜਿਹੜਾ ਪਾਠ ਹੈ ਉਹ ਕੋਠਾ ਸਾਹਿਬ 'ਚ ਰੱਖਿਆ ਜਾਏ। ਮੈਂ ਇਹ ਵੀ ਪੜ੍ਹਿਆ, ਹਰਮੰਦਰ ਸਾਹਿਬ ਵਿੱਚ ਜ਼ਿਕਰ ਨਹੀਂ ਆਇਆ, ਤੇ ਮੇਰਾ ਖਿਆਲ ਅੱਜ ਵੀ ਹਰਮੰਦਰ ਸਾਹਿਬ ਵਿੱਚ ਕਿਸੇ ਦੇ ਭੋਗ ਦਾ ਪਾਠ ਨਹੀਂ ਰੱਖਿਆ ਜਾਂਦਾ, ਸ਼ਾਇਦ ਆਪ ਨੂੰ ਪਤਾ ਹੋਵੇ। ਕੋਠਾ ਸਾਹਿਬ ਸੀ ਉਦੋਂ, ਕੋਠਾ ਸਾਹਿਬ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਵਿੱਚ ਆ ਚੁੱਕਾ ਹੈ। ਇਹ ਬਿਲਡਿੰਗ ਗੁਰੂ ਹਰਗੋਬਿੰਦ ਸਾਹਿਬ ਨੇ ਨਹੀਂ ਸੀ ਬਣਾਈ, ਸਿਰਫ ਥੱਲੇ ਵਾਲਾ ਤਖਤ, ਅਕਾਲ ਬੁੰਗਾ ਪਰ ਤਖਤ ਅਸੀਂ ਵਰਤਾਂਗੇ ਸ਼ਬਦ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਠ ਰਖਾਇਆ, ਪਾਠ ਰੱਖਿਆ ਗਿਆ। 12 ਦਿਨ ਦਾ ਜ਼ਿਕਰ ਆਉਂਦਾ ਗੁਰੂ ਬਿਲਾਸ ਪਾਤਸ਼ਾਹੀ ਵਿੱਚ। ਧੰਨ ਗੁਰੂ ਹਰਗੋਬਿੰਦ ਸਾਹਿਬ ਰੋਜ਼ ਪਾਠ ਸੁਣਾਉਂਦੇ ਨੇ ਤੇ ਨਾਲ ਸੰਗਤ ਨੂੰ ਧਰਵਾਸ ਪਏ ਦਿੰਦੇ ਨੇ। ਹੁਣ ਤੁਸੀਂ ਹਿਸਾਬ ਲਾ ਲਓ ਕਿ ਤਕਰੀਬਨ ਮਹਾਰਾਜ ਦੀ ਆਰਬਲਾ 11-12 ਸਾਲ ਦੀ ਹੈ, ਐਡਾ ਵੱਡਾ ਧਰਵਾਸ ਪਏ ਦਿੰਦੇ ਆ। ਅੱਜ ਗੁਰੂ ਅਰਜਨ ਦੇਵ ਮਹਾਰਾਜ ਮਸੰਦ ਵੀ ਆ ਗਏ। ਉਹਨਾਂ ਦੀ ਸ਼ਹਾਦਤ ਦਾ ਜਦੋਂ ਭੋਗ ਪਾਇਆ ਗਿਆ, ਉਸੇ ਵਕਤ ਭੋਗ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਉੱਥੇ ਨੇ। ਮੈਂ ਜਿਹੜੀ ਆਪ ਨੂੰ ਬੇਨਤੀ ਕਰਨੀ, ਭਾਈ ਗੁਰਦਾਸ ਸਾਹਿਬ ਉੱਥੇ ਨੇ, ਮਸੰਦ ਉੱਥੇ ਨੇ। ਉਸੇ ਵਕਤ ਮਸੰਦ ਇੱਕ ਉੱਨ ਦੀ ਮਾਲਾ ਤੇ ਇੱਕ ਟੋਪੀ ਲੈ ਕੇ ਆ ਗਿਆ, ਜਿਹਨੂੰ ਆਪਾਂ ਸੇਲੀ ਟੋਪੀ ਕਹਿੰਦੇ। ਤੁਸੀਂ ਕਈ ਵਾਰੀ ਦੇਖਿਓ ਜਦੋਂ ਤਸਵੀਰ ਬਣਾਉਂਦੇ ਆ ਨਾ ਜੀ, ਚਲੋ ਤਸਵੀਰਾਂ ਤੇ ਆਪਣੇ ਹਿਸਾਬ ਨਾਲ ਬਣਾ ਰਿਹਾ, ਉਹਦੇ ਉੱਤੇ ਨਿੱਕੀ ਜਿਹੀ ਮਾਲਾ ਪਈ ਹੁੰਦੀ ਹੈ, ਉਹਨੂੰ ਸੇਲੀ ਕਹਿੰਦੇ ਆ। ਵੈਸੇ ਉਹ ਉੱਨ ਦੀ ਮਾਲਾ ਹੁੰਦੀ ਹੈ। ਸੇਲੀ ਟੋਪੀ ਲੈ ਕੇ ਆਏ। ਗੁਰੂ ਹਰਗੋਬਿੰਦ ਸਾਹਿਬ ਨੇ ਉਸੇ ਵਕਤ ਕਹਿ ਦਿੱਤਾ ਬਾਬਾ ਜੀ ਨੂੰ, ਬਾਬਾ ਜੀ ਇਹਨਾਂ ਨੂੰ ਕਹੋ ਇਹ ਸੇਲੀ ਤੇ ਟੋਪੀ ਤੋਸ਼ੇਖਾਨੇ ਵਿੱਚ ਰੱਖ ਦਿੱਤੀ ਜਾਏ। ਕੀ ਜੀ? ਮਹਾਰਾਜ ਜੀ ਨੇ ਉਦਣ ਦਸਤਾਰ ਸਜਾਈ ਜੀ। ਇਤਿਹਾਸ ਕਹਿੰਦਾ ਹੈ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਬਾਬਾ ਜੀ ਸੇਲੀ ਟੋਪੀ ਰੱਖ ਦਿਓ ਉੱਥੇ, ਅੱਜ ਅਸੀਂ ਦੋ ਕਿਰਪਾਨਾਂ ਧਾਰਨ ਕਰਨੀਆਂ ਨੇ। ਇਹਦਾ ਮਤਲਬ ਤਿਆਰੀ ਪਹਿਲਾਂ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿਤਾ ਜੀ ਦੇ ਸ਼ਹਾਦਤ ਤੋਂ ਬਾਅਦ ਦੋਨੋਂ ਕਿਰਪਾਨਾਂ ਮੰਗਾ ਲਈਆਂ, ਗਾਤਰੇ ਕਿਰਪਾਨਾਂ ਸਨ ਜੀ ਵੱਡੀਆਂ। ਇਤਿਹਾਸ ਕਹਿੰਦਾ ਹੈ ਕਿ ਉਸ ਵਕਤ ਬਾਬਾ ਬੁੱਢਾ ਜੀ ਨੂੰ ਕਿਹਾ ਗਿਆ ਕਿਰਪਾਨਾਂ ਆਪ ਜੀ ਨੇ ਪਹਿਨਾਣੀਆਂ ਨੇ। ਕਈ ਵਾਰੀ ਕਈ ਕਹਿੰਦੇ ਆ ਵੀ ਇੱਕ ਪੁੱਠੀ ਪੈ ਗਈ, ਨਹੀਂ ਇਸ ਤਰ੍ਹਾਂ ਨਹੀਂ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਕਿਰਪਾਨਾਂ ਪਾਓ ਦੋਨੋਂ। ਮੈਂ ਅੱਜ ਥੋੜ੍ਹੀ ਜਿਹੀ ਵਿਆਖਿਆ ਕਰਨੀ ਮੀਰੀ ਪੀਰੀ, ਇਹ ਤੋਂ ਬੜੇ ਲੋਕ ਡਰਦੇ ਆ, ਸ਼ਸਤਰਾਂ ਤੋਂ ਬੜੇ ਡਰਦੇ ਆ। ਜਦੋਂ ਕੋਈ ਸਿੱਖ ਸ਼ਸਤਰ ਦੀ ਗੱਲ ਕਰਦਾ, ਖਿਮਾ ਕਰ ਦਿਓ, ਕਹਿੰਦੇ ਨਾ ਨਾ ਇਹ ਸਿੱਖੀ ਚ ਨਹੀਂ। ਤੇ ਯਾਦ ਰੱਖਿਓ ਸਾਰੇ ਮੁਲਕ ਜਿਹੜੇ ਨੇ, ਜਿਹੜੇ ਆਪਣੇ ਆਪ ਨੂੰ ਵੱਡੀਆਂ ਪਾਵਰਾਂ ਕਹਿੰਦੇ ਨਾ, ਉਹ ਜ਼ੋਰ ਸ਼ਸਤਰਾਂ ਤੇ ਲਾਉਂਦੇ ਪਏ ਨੇ, ਮੈਂ ਫਲਾਣੇ ਨੂੰ ਦੱਬ ਲੈਣਾ ਹੈ।
ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਆਪ ਜੀ ਨੂੰ, ਇਹ ਸਿੱਖ ਦੇ ਸ਼ਸਤਰ ਦੀ ਵਿਆਖਿਆ ਕੁਝ ਵੱਖਰੀ ਹੈ। ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ, ਦੋਨੋਂ ਕਿਰਪਾਨਾਂ, ਵੈਸੇ ਢਾਡੀਆਂ ਨੇ ਸ਼ਬਦ ਤਲਵਾਰਾਂ ਹੀ ਵਰਤਿਆ, ਉਹ ਦੋਨੋਂ ਕਿਰਪਾਨਾਂ ਲੈ ਕੇ ਆ ਗਏ, ਤਲਵਾਰਾਂ, ਇੱਕ ਮੀਰੀ ਤੇ ਇੱਕ ਪੀਰੀ ਦੀ। ਪਾਉਣ ਤੋਂ ਪਹਿਲਾਂ ਮਸੰਦ ਤਾਂ ਕੰਬਣ ਲੱਗ ਪਏ। ਉਹ ਮਾਤਾ ਜੀ ਕੋਲ ਚਲੇ ਗਏ ਕਿ ਮਾਤਾ ਜੀ ਦੇਖੋ, ਤੁਹਾਡਾ ਪੁੱਤਰ ਹਕੂਮਤ ਨਾਲ ਟੱਕਰ ਲੈਣੀ ਚਾਹੁੰਦਾ, ਫੌਜ ਆਪਣੇ ਕੋਲ ਕੋਈ ਨਹੀਂ, ਬੰਦੇ ਆਪਣੇ ਕੋਲ ਕੋਈ ਨਹੀਂ। ਉਹ ਦੋ ਕਿਰਪਾਨਾਂ ਪਾਉਣ ਲੱਗੇ ਨੇ। ਪੁੱਛਿਆ, ਮਹਾਰਾਜ ਇਹ ਦੋ ਕਿਉਂ? ਹਜ਼ੂਰ ਨੇ ਕਿਹਾ, ਇੱਕ ਤੋਲੇ ਮੀਰਨ ਕੀ ਮੀਰੀ, ਇੱਕ ਤੋਲੇ ਪੀਰਨ ਕੀ ਪੀਰੀ। ਕਵੀ ਸੰਤੋਖ ਸਿੰਘ ਕਹਿੰਦਾ, ਮਹਾਰਾਜ ਕਹਿੰਦੇ ਨੇ ਇੱਕ ਨਾਲ ਮੀਰ ਦੀ ਮੀਰੀ ਖਿੱਚ ਲਾਂਗੇ, ਅਜੇ ਮੈਂ ਅਰਥ ਕਰਾਂਗਾ ਮੀਰ ਦੇ, ਦੂਜੀ ਲਾਂਗੇ ਪੀਰਨ ਕੀ ਪੀਰੀ, ਮੀਰੀ ਪੀਰੀ ਦੋਨੋਂ ਧਰੈ, ਬਚੈ ਸ਼ਰਨਤ ਜਗ ਪਰਹਰੈ। ਕਹਿੰਦੇ ਅਸੀਂ ਅੱਜ ਤੋਂ ਬਾਅਦ ਦੋ ਕਿਰਪਾਨਾਂ ਪਾਵਾਂਗੇ, ਇੱਕ ਮੀਰੀ ਦੀ ਪਾਵਾਂਗੇ, ਇੱਕ ਪੀਰੀ ਦੀ ਪਾਵਾਂਗੇ। ਥੋੜਾ ਜਿਹਾ ਆਓ ਜੀ, ਅਸੀਂ ਸਾਰੇ ਬੰਦੇ ਮੀਰੀ ਪੀਰੀ ਦੀ ਗੱਲ ਕਰਦੇ ਆ ਜੀ, ਸਿੱਖੀ ਦਾ ਸਿਧਾਂਤ ਹੈ। ਤੇ ਇਸ ਸ਼ਬਦ ਦੇ ਥੱਲੇ ਰਾਜਸੀ ਲੀਡਰ ਅਰਥ ਵੀ ਗਲਤ ਕਰਦੇ ਆ। ਹੈਂ, ਵੋਟਾਂ ਮੰਗਣਗੇ, ਖਿਮਾ ਕਰ ਦਿਓ। ਅਸੀਂ ਜੀ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਉਹਨੇ ਇਹ ਥੋੜਾ ਦਿੱਤਾ ਵੋਟਾਂ ਮੰਗਣ ਰਿਹਾ, ਰਾਤ ਨੂੰ ਦਾਰੂ ਵੰਡ ਕੇ ਆਇਆ ਜੀ, ਮੀਰੀ ਲੈਣੀ ਨਹੀਂ। ਪਿਆਰਿਓ, ਦੋ ਸ਼ਬਦ ਜੇ, ਮੀਰ ਸ਼ਬਦ ਦੇ ਅਰਥ ਕੀ ਨੇ ਤੇ ਪੀਰ ਦੇ ਅਰਥ ਕੀ ਨੇ। ਮੈਂ ਆਪ ਨੂੰ ਥੋੜੀਆਂ ਬੇਨਤੀਆਂ। ਇੱਕ ਤਾਂ ਸ਼ਬਦ ਹੈ ਮੀਰੀ, ਅਸਲ 'ਚ ਲਫ਼ਜ਼ ਹੈ ਅਮਰ, ਅਮਰ ਤੋਂ ਸ਼ਬਦ ਬਣਿਆ ਅਮੀਰ। ਅਸੀਂ ਅਮੀਰ ਦੇ ਅਰਥ ਕਰਨੇ ਆ ਜਿਹਦੇ ਕੋਲ ਦੌਲਤ ਹੈ, ਪਰ ਅਮੀਰ ਦਾ ਲਫ਼ਜ਼ੀ ਅਰਥ ਇਹ ਵੇ ਜਿਹਦੇ ਕੋਲ ਤਾਕਤ ਹੈ, ਰਾਜ ਭਾਗ ਹੈ। ਮੀਰ ਤੋਂ ਸ਼ਬਦ ਅਮੀਰ ਤੋਂ ਬਣਿਆ ਮੀਰ। ਮੀਰ ਬਾਦਸ਼ਾਹ ਨੂੰ ਕਿਹਾ ਜਾਂਦਾ ਹੈ। ਤੁਸੀਂ ਆਪ ਜੀ ਜਦੋਂ ਗੁਰੂ ਨਾਨਕ ਸਾਹਿਬ ਦਾ ਸ਼ਬਦ ਪੜ੍ਹਦੇ ਹੋ, ਇੱਕ ਸ਼ਬਦ ਆਉਂਦਾ ਹੈ ਕਿ ਜਾਂ ਮੀਰ ਸੁਣਿਆ ਧਾਇਆ। ਮੀਰ ਦਾ ਅਰਥ ਹੈ ਬਾਬਰ। ਜਨਮ ਸਾਖੀ ਚ ਇੱਕ ਬਚਨ ਆਉਂਦਾ ਹੈ, ਜਦੋਂ ਬਾਬਰ ਨੇ ਐਮਨਾਬਾਦ ਹਜ਼ੂਰ ਨੇ ਸਾਰੇ ਛਡਾਏ, ਉਹਨੇ ਕਿਹਾ ਬਾਬਾ ਜੀ ਜੋ ਮੰਗੋਗੇ, ਦਰਵੇਸ਼ ਜੋ ਮੰਗੇਗਾ ਤੈਨੂੰ ਦਿਆਂਗਾ। ਹਜ਼ੂਰ ਨੇ ਹੱਸ ਕੇ ਕਿਹਾ, ਓ ਬਾਬਰ ਮੀਰ, ਮੰਗਤਿਆਂ ਤੋਂ ਮੈਂ ਨਹੀਂ ਮੰਗਦਾ ਹੁੰਦਾ, ਤੂੰ ਤਾਂ ਖੁਦ ਮੰਗਤਾ ਹੈ। ਕਹੇ ਨਾਨਕ ਸੁਣ ਬਾਬਰ ਮੀਰ, ਤੁਝ ਤੇ ਮੰਗੇ ਸੋ ਅਹਿਮਕ ਫਕੀਰ। ਜਿਹੜਾ ਤੇਰੇ ਤੋਂ ਮੰਗੇਗਾ ਉਹ ਕਾਹਦਾ ਫਕੀਰ ਤੇ ਦਰਵੇਸ਼ ਹੈ। ਮੇਰੀ ਇੱਥੇ ਬੇਨਤੀ, ਅਮਰ ਤੋਂ ਅਮੀਰ, ਅਮੀਰ ਤੋਂ ਸ਼ਬਦ ਮੀਰ ਤੇ ਮੀਰੀ ਤੋਂ ਸ਼ਬਦ ਬਣਿਆ ਹੈ, ਮੀਰ ਤੋਂ ਬਣਿਆ ਮੀਰੀ। ਇਹਦਾ ਸੰਬੰਧ ਹੈ ਰਾਜ ਸੱਤਾ ਨਾਲ, ਪਰ ਇਸ ਨੂੰ ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ, ਰਾਜ ਸੱਤਾ ਨਾਲ। ਦੂਜਾ ਸ਼ਬਦ ਹੈ ਪੀਰ। ਪੀਰ ਦਾ ਲਫ਼ਜ਼ੀ ਅਰਥ ਹੈ ਰੂਹਾਨੀਅਤ ਵਿੱਚ ਪਹੁੰਚੀ ਹੋਈ ਸ਼ਖਸੀਅਤ। ਉਂਝ ਮੈਂ ਉਸ ਦਿਨ ਕਿਹਾ ਸੀ, ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਪੀਰ ਕਿਹਾ ਹੈ, ਗੁਰੂ ਨਾਨਕ ਸਾਹਿਬ ਨੂੰ ਵੀ ਪੀਰ ਕਿਹਾ ਹੈ। ਜ਼ਾਹਰ ਪੀਰ ਜਗਤ ਗੁਰ ਬਾਬਾ, ਛਠਮ ਪੀਰ ਬੈਠਾ ਗੁਰ ਭਾਰੀ। ਇੱਥੇ ਮੈਂ ਇੱਕ ਅਰਜ਼ ਆਪ ਨੂੰ ਕਰਨੀ ਹੈ, ਮੀਰੀ ਦੀ ਤਾਂ ਕਿਰਪਾਨ ਹੋਈ, ਇਹ ਬਾਦਸ਼ਾਹ ਦਾ ਚਿੰਨ੍ਹ ਹੈ, ਕਿਉਂਕਿ ਤਾਕਤ ਵਾਸਤੇ ਸ਼ਸਤਰ ਚਾਹੀਦਾ ਹੈ। ਪਰ ਪੀਰੀ ਦੀ ਕਿਰਪਾਨ ਕਿਉਂ? ਭਾਵੇਂ ਅਸੀਂ ਵਿਆਖਿਆ ਕਰਨ ਵਾਲੇ ਕਹਿ ਦਿੰਦੇ ਹਾਂ, ਮਹਾਰਾਜ ਨੇ ਕਿਰਪਾਨ ਤੇ ਮਾਲਾ ਇਕੱਠੀ ਕਰ ਦਿੱਤੀ। ਮੈਨੂੰ ਬਖਸ਼ ਦਿਆ ਜੇ, ਗੁਰੂ ਨੇ ਕਿਰਪਾਨ ਤੇ ਮਾਲਾ ਨਹੀਂ ਇਕੱਠੀ ਕੀਤੀ, ਉਹਨੇ ਦੋ ਕਿਰਪਾਨਾਂ ਬੰਨ੍ਹ ਦਿੱਤੀਆਂ ਨੇ, ਮੀਰੀ ਤੇ ਪੀਰੀ ਇਕੱਠੀ ਕੀਤੀ ਹੈ। ਭਾਵੇਂ ਅਸੀਂ ਮਾਲਾ, ਮੈਂ ਪੜ੍ਹ ਰਿਹਾ ਸੀ ਅੱਜ, ਮੈਂ ਮਾਲਾ ਦਾ ਕਿਤੇ ਜ਼ਿਕਰ ਹੈ? ਹੁਣ ਥੋੜ੍ਹੀਆਂ ਜਿਹੀਆਂ ਬੇਨਤੀਆਂ ਨੇ ਵੀ ਮੀਰ ਦਾ ਸੰਬੰਧ ਤਾਂ ਹੋਇਆ ਕਿਰਪਾਨ ਨਾਲ, ਤੇ ਪੀਰ ਦਾ ਸੰਬੰਧ ਕਿਰਪਾਨ ਨਾਲ ਕਿਉਂ ਹੋ ਗਿਆ? ਪੀਰ ਦਾ ਸੰਬੰਧ ਤਾਂ ਪੋਥੀ ਨਾਲ ਚਾਹੀਦਾ ਹੈ, ਪੀਰ ਦਾ ਸੰਬੰਧ ਤਾਂ ਮਾਲਾ ਨਾਲ ਚਾਹੀਦਾ ਹੈ, ਪੀਰ ਦਾ ਸੰਬੰਧ ਤਾਂ ਰਬਾਬ ਨਾਲ ਚਾਹੀਦਾ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਰੂਹਾਨੀਅਤ ਕਮਾਣਾ ਖੰਡੇ ਦੀ ਧਾਰ ਉੱਤੇ ਚੱਲਣਾ ਹੈ। ਥੋੜ੍ਹੀਆਂ ਜਿਹੀਆਂ ਬੇਨਤੀਆਂ ਧਿਆਨ ਨਾਲ ਸੁਣਿਓ। ਗੁਰੂ ਗ੍ਰੰਥ ਸਾਹਿਬ ਵਿੱਚ ਜਦੋਂ ਪੀਰੀ ਦਾ ਜ਼ਿਕਰ ਕੀਤਾ, ਉਦੋਂ ਭਗਤਾਂ ਨੇ ਬਿਲਕੁਲ ਮਾਲਾ ਦਾ, ਹਾਂ, ਇੱਕ ਤਾਂ ਆਉਂਦਾ, "ਭੂਖੇ ਭਗਤ ਨਾ ਕੀਜੈ, ਜੇ ਮਾਲਾ ਆਪਣੀ ਲੀਜੈ।" ਇੱਕ ਸ਼ਬਦ ਆਉਂਦਾ ਮਹਾਰਾਜ ਜੀ ਦਾ, "ਜਬ ਤੇ ਮਾਲਾ ਲਈ ਨ ਪੂਤੇ, ਤਬ ਤੇ ਸੁਖ ਨਾ ਭਇਓ।" ਮੈਨੂੰ ਬਖਸ਼ ਦਿਆ ਜੇ, ਗੁਰੂ ਗ੍ਰੰਥ ਸਾਹਿਬ ਵਿੱਚ ਰੂਹਾਨੀ ਸ਼ਬਦ ਜਿੰਨੇ ਵੀ ਨੇ, ਉੱਥੇ ਮਾਲਾ ਦੇ ਮਣਕਿਆਂ ਦੀ ਥਾਂ ਤੇ ਗੁਰੂ ਨੇ ਰੂਹਾਨੀਅਤ ਦੀ ਵਿਆਖਿਆ ਸ਼ਸਤਰਾਂ ਨਾਲ ਕੀਤੀ ਹੈ। ਥੋੜ੍ਹੇ ਜਿਹੇ ਪ੍ਰਮਾਣ ਆਪਾਂ ਲਾਂਗੇ, ਜ਼ਿਆਦਾ ਨਹੀਂ। ਬਾਣੀ ਸਮਝਣ ਵਾਲਿਆਂ ਨੂੰ ਪਤਾ ਹੈ, ਸਭ ਤੋਂ ਪਹਿਲੇ ਜਿਹੜੇ ਮਹਾਂਪੁਰਖ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਨੇ, ਭਗਤ ਜੈਦੇਵ ਤੇ ਬਾਬਾ ਫਰੀਦ ਜੀ। ਬਾਬਾ ਫਰੀਦ ਸਾਹਿਬ ਜਦੋਂ ਪੀਰੀ ਦੀ ਵਿਆਖਿਆ ਕਰਦੇ ਨੇ ਰੂਹਾਨੀਅਤ ਦੀ, ਉਦੋਂ ਸ਼ਬਦ ਵਰਤਦੇ ਨੇ, "ਵਾਟ ਹਮਾਰੀ ਖਰੀ ਉੜੀਣੀ।" ਉੱਥੇ ਉਹਨਾਂ ਨਹੀਂ ਕਿਹਾ ਤਸਬੀਹ। "ਵਾਟ ਹਮਾਰੀ ਖਰੀ ਉੜੀਣੀ, ਖੰਨਿਓ ਤਿੱਖੀ ਬਹੁਤ ਪਈਣੀ।" ਖੰਨਿਓ ਦਾ ਅਰਥ ਹੈ ਖੰਡਾ, ਖੰਡੇ ਨਾਲੋਂ ਵੱਧ ਤਿੱਖੀ ਹੈ, ਬੜੀ ਬਰੀਕ ਹੈ। ਇਹਦਾ ਮਤਲਬ ਇਬਾਦਤ ਦਾ ਰਸਤਾ ਉਹਨਾਂ ਸ਼ਸਤਰ ਨਾਲ ਤੁਲਨਾ ਦਿੱਤੀ, ਤਸਬੀਹ ਨਾਲ ਨਹੀਂ ਦਿੱਤੀ, ਜਿੰਨੇ ਪੁਰਾਣੇ ਭਗਤ ਨੇ। "ਵਾਟ ਹਮਾਰੀ ਖਰੀ ਉੜੀਣੀ, ਖੰਨਿਓ ਤਿੱਖੀ ਬਹੁਤ ਪਈਣੀ, ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਵਾਰ ਸਵੇਰਾ।" ਕਹਿੰਦੇ ਸਾਡਾ ਰਸਤਾ ਖੰਡੇ ਦੀ ਧਾਰ ਤੇ ਚੱਲਣਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਖਾਲਸਾ ਖੰਡੇ ਦੀ ਧਾਰ ਤੇ ਨੱਚਦਾ ਹੈ। ਬਾਬਾ ਫਰੀਦ ਸਭ ਤੋਂ ਪਹਿਲਾਂ ਕਹਿੰਦੇ ਆ ਕਿ ਮੇਰਾ ਰਸਤਾ ਖੰਡੇ ਦੀ ਧਾਰ ਤੇ ਹੈ, ਮੈਂ ਤਲਵਾਰ ਤੇ ਚੱਲ ਰਿਹਾ। ਅਗਲੀ ਬੇਨਤੀ ਹੋਰ ਸੁਣਿਓ। ਗੁਰੂ ਗ੍ਰੰਥ ਸਾਹਿਬ ਵਿੱਚ ਦੂਜਾ ਭਗਤ, ਆ ਸ਼ਬਦ ਬੋਲ ਹੈ ਨਾ, ਕਬੀਰ ਸਾਹਿਬ ਨੇ ਜਦੋਂ ਸ਼ਬਦ ਦੀ ਤੁਲਨਾ ਦਿੱਤੀ ਤੇ ਉਹਨਾਂ ਨੇਜੇ ਨਾਲ ਦਿੱਤੀ ਹੈ, ਸ਼ਸਤਰ ਨਾਲ ਦਿੱਤੀ ਹੈ, ਉਹਨਾਂ ਨੇ ਬਾਣ ਨਾਲ ਦਿੱਤੀ ਹੈ, ਤੀਰ ਨਾਲ। "ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ।" ਉੱਥੇ ਯਾਦ ਰੱਖਿਓ ਹੈ ਪੀਰੀ। ਮੇਰੀ ਬਰੀਕੀ ਨਾਲ ਬੇਨਤੀ, ਸ਼ਾਇਦ ਤੁਸੀਂ ਸਮਝ ਰਹੇ ਹੋਵੋਗੇ। ਮੈਂ ਅਰਜ਼ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਵਿੱਚ ਰੂਹਾਨੀਅਤ ਨੂੰ ਵੀ ਜਦੋਂ ਬਿਆਨ ਕੀਤਾ ਗਿਆ, ਸ਼ਸਤਰਾਂ ਦੀ ਉਦਾਹਰਨ ਨਹੀਂ ਲਈ ਗਈ। ਮਹਾਰਾਜ ਜੀ ਨੇ ਕਿਹਾ, "ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ।" ਉਹ ਬਾਣ ਕਾਹਦਾ ਹੈ? ਸ਼ਬਦ ਦਾ। ਇਸ ਤੋਂ ਅਗਲੀ ਬੇਨਤੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਗੁਰੂ ਕੇ ਰਬਾਬੀ ਕਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਨੇ ਕਿਰਪਾਨ ਪਕੜੀ।
ਆਪ ਨੂੰ ਬੜਾ ਹੋਰ ਤਰ੍ਹਾਂ ਲੱਗੇਗਾ ਵੀ ਆਸਾਂ ਹੱਥ ਕਿਤਾਬ ਕਸ਼ ਹੈ। ਮੈਂ ਇੱਕ ਬੇਨਤੀ ਕਰਾਂ, ਅਸਾਮ ਵਿੱਚ, ਚਲੋ ਮੇਰੇ ਕੋਲ ਸਮਾਂ, ਨੂਰ ਸ਼ਾਹ ਜਾਦੂਗਰਨੀ ਜਿਹਨੂੰ ਚੇਂਜ ਕੀਤਾ, ਜਿਹਨੇ ਭਾਈ ਮਰਦਾਨੇ ਨੂੰ ਸੁਰਤ ਨਾਲ ਅਹਿਸਾਸ ਕਰਾ ਦਿੱਤਾ ਭੇਡੂ ਦਾ, ਸੁਰਤ ਨੇ ਮੰਨ ਲਿਆ। ਉੱਥੇ ਗੁਰੂ ਨਾਨਕ ਸਾਹਿਬ ਦਾ ਨੇਜਾ ਪਿਆ ਹੋਇਆ ਹੈ। ਗਿਆਨੀ ਗਿਆਨ ਸਿੰਘ ਲਿਖਦੇ ਨੇ, ਮੈਂ ਵਿੱਚੋਂ ਨਿਕਲਿਆ ਕਿ ਜਦੋਂ ਨੂਰ ਸ਼ਾਹ ਜਾਦੂਗਰਨੀ, ਚਲੋ ਇਹ ਵੱਖਰਾ ਵਿਸ਼ਾ, ਕੌਣ ਸੀ, ਜਨਾਨੀ ਦਾ ਨਾਂ ਨੂਰ ਸ਼ਾਹ ਕਿਉਂ? ਉਹਦਾ ਨਾਂ ਪਦਮਾਵਤੀ ਸੀ, ਉਹਦੇ ਬਾਪ ਦਾ ਨਾਮ ਧਰਿੰਦਰਨਾਥ ਸੀ। ਇਹਦਾ ਬਾਪ ਧਰਿੰਦਰਨਾਥ ਇੱਕ ਨੂਰ ਸ਼ਾਹ ਮੁਸਲਮਾਨ ਫਕੀਰ ਦਾ ਸ਼ਰਧਾਲੂ ਸੀ। ਉਹਨੇ ਜੰਤਰ ਮੰਤਰ ਇਹਦੇ ਬਾਪ ਨੂੰ ਦਿੱਤੇ, ਬਾਪ ਨੇ ਧੀ ਨੂੰ ਦਿੱਤੇ। ਜਿਹੜਾ ਨਾਮ ਨੂਰ ਸ਼ਾਹ ਦਾ ਚੱਲਦਾ ਸੀ, ਉਹ ਵੀ ਪਦਮਾ ਦਾ ਨਾਮ ਨੂਰ ਸ਼ਾਹ ਜਾਦੂਗਰਨੀ ਹੋ ਗਿਆ। ਨਾਂ ਫਕੀਰ ਦਾ ਚੱਲਦਾ। ਜਦੋਂ ਇਹ ਤਬਦੀਲ ਹੋਈ, ਮਹਾਰਾਜ ਦੇ ਸਾਹਮਣੇ ਅੜ ਨਹੀਂ ਸਕੀ ਜੀ, ਇਹ ਫਿਰ ਚਰਨਾਂ ਤੇ ਡਿੱਗ ਪਈ। ਫਿਰ ਕਹਿੰਦੀ, ਮਹਾਰਾਜ, ਅੱਜ ਤੋਂ ਬਾਅਦ ਸ਼ਬਦ ਦੀ ਗੱਲ ਕਰਾਂਗੀ, ਪਾਣੀ ਦੀ ਕਮੀ ਹੈ। ਇਤਿਹਾਸ ਕਹਿੰਦਾ ਮਹਾਰਾਜ ਕੋਲ ਨੇਜਾ ਸੀ, ਪੱਥਰ 'ਚ ਨੇਜਾ ਮਾਰਿਆ, ਪਾਣੀ ਬਾਹਰ ਆ ਗਿਆ। ਅੱਜ ਤੱਕ ਇਲਾਕਾ ਪਾਣੀ ਉਸੇ ਉਹਦੇ ਦਾ ਪੀਂਦਾ ਹੈ। ਮੈਂ ਆਪ ਨੂੰ ਬੇਨਤੀ ਜਿਹੜੀ ਕਰਨ ਲੱਗਾ, ਫਰੀਦ ਸਾਹਿਬ ਕਹਿੰਦੇ ਖੰਡੇ ਦੀ ਧਾਰ, ਕਬੀਰ ਸਾਹਿਬ ਕਹਿੰਦੇ ਤੀਰ ਚਲਾਇਆ। ਗੁਰੂ ਅਮਰਦਾਸ ਨੂੰ ਤੁਸੀਂ ਰੋਜ਼ ਪੜ੍ਹਦੇ ਹੋ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਰ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਅੱਗੇ ਕੀ ਹੈ? ਖਾਨਿਓ ਤਿੱਖੀ, ਇਹ ਪੀਰੀ ਹੈ ਜੀ। ਭਗਤੀ ਕਮਾਣਾ, ਜਿਹੜੇ ਕਹਿੰਦੇ ਨੇ ਜੀ ਪੀਰੀ ਦੀ ਕਿਰਪਾਨ ਕਿਉਂ? ਮਹਾਰਾਜ ਨੇ ਕਿਹਾ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਸੱਚ ਇਹ ਵੇ ਕਿ ਰੂਹਾਨੀਅਤ ਕਮਾਣੀ ਖੰਡੇ ਦੀ ਧਾਰ ਹੈ। ਇਸ ਤੋਂ ਅਗਲੀ ਬੇਨਤੀ, ਤੁਸੀਂ ਇੱਕ ਸ਼ਬਦ ਸਤਿਗੁਰਾਂ ਦਾ ਰੋਜ਼ ਪੜ੍ਹਦੇ ਹੋ, ਦਸਵੇਂ ਜਾਮੇ ਸੀਸ ਮੰਗੇ, ਪਰ ਪਹਿਲੇ ਜਾਮੇ ਉਹਨਾਂ ਨੇ ਫਿਰ ਗੱਲ ਕੀਤੀ ਸ਼ਸਤਰ ਦੀ। ਕਹਿਣ ਲੱਗੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਵੱਢਣ ਦਾ ਜ਼ਿਕਰ ਕੀਤਾ ਗਿਆ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਗੁਰੂ ਨਾਨਕ ਸਾਹਿਬ ਕੋਲ ਇੱਕ ਕਿਰਪਾਨ ਹੈ, ਇਹਦਾ ਜ਼ਿਕਰ ਗੁਰੂ ਕੇ ਰਬਾਬੀ ਕਰਦੇ ਆ। ਕਹਿੰਦੇ ਨੇ ਗੁਰੂ ਅੰਗਦ ਸਾਹਿਬ ਆਏ ਆ, ਭਾਈ ਲਹਿਣਾ ਜੀ ਆਏ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਬਦ ਦੀ ਖੜਕ ਇੰਨੇ ਜ਼ੋਰ ਦੀ ਚਲਾਈ, ਅੰਦਰੋਂ ਵੱਢ ਕੇ ਸਾਰੇ ਭਰਮ ਗੁਰੂ ਅੰਗਦ ਸਾਹਿਬ ਨੂੰ ਪੀਰੀ ਦੀ ਕਿਰਪਾਨ ਦੇ ਨਾਲ ਕੱਟ ਕੇ ਨਵਾਂ ਜੀਵਨ ਦੇ ਦਿੱਤਾ। ਇਹ ਪੌੜੀ ਹੈ, ਨਾਉ ਕਰਤਾ ਕਾਦਰ ਕਰੇ, ਕਿਉ ਬੋਲ ਹੋਵੈ ਜੋਖੀਮਦੈ, ਦੇ ਗੁਣਾ ਸਤ ਭੈਣ ਭਰਾਵ ਹੈ, ਪਾਰ ਅੰਗਦ ਦਾਨ ਪੜੀਮਦੈ, ਨਾਨਕ ਰਾਜ ਚਲਾਇਆ, ਆ ਮੀਰੀ ਜੇ, ਨਾਨਕ ਰਾਜ ਚਲਾਇਆ, ਸਚਕੋਟ ਸਤਾਣੀ ਨੀਮਦੈ, ਲਹਿਣੇ ਧਰਿਉਣ ਛੱਤ ਸਿਰ, ਕਰ ਸਿਫਤੀ ਅੰਮ੍ਰਿਤ ਪੀਵਦੈ, ਮਤ ਗੁਰ ਆਤਮ ਦੇਵ ਦੀ ਖੜਕ ਜ਼ੋਰ ਪ੍ਰਾ ਕੁਵੈ ਜੀਦੈ। ਇਹ ਪਾਠ ਰੋਜ਼ ਕਰਿਆ ਕਰੋ। ਮੈਂ ਇੱਕ ਵਾਰੀ ਇੱਥੇ ਕਹਿ ਕੇ ਗਿਆ ਸਾਂ, ਅੱਠ ਪੌੜੀਆਂ ਨੇ। ਪੁਰਾਤਨ ਗੁਰਸਿੱਖ ਇਸ਼ਨਾਨ ਕਰਨ ਵੇਲੇ ਕੇਸੀ ਇਸ਼ਨਾਨ ਕਰਦੇ ਸਨ, ਨਾਲੇ ਇਹ ਵਾਰ ਪੜ੍ਹਦੇ ਹੁੰਦੇ ਸਨ। ਇੱਥੇ ਕਿਹਾ ਜਾ ਰਿਹਾ ਹੈ, ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਹੱਥ 'ਚ ਪਕੜੀ ਹੋਈ ਮੱਤ ਗੁਰ ਆਤਮਦੇਵ ਦੀ, ਪੀਰੀ ਕਿਰਪਾਨ ਹੈ। ਮਤ ਗੁਰ ਆਤਮ ਦੇਵ ਦੀ ਖੜਕ ਜ਼ੋਰ ਪ੍ਰਾ ਕੁਵੈ ਜੀ ਦੈ। ਗੁਰਮਤ ਦੀ ਕਿਰਪਾਨ ਨਾਲ, ਸ਼ਬਦ ਦੀ ਕਿਰਪਾਨ ਨਾਲ ਗੁਰੂ ਅੰਗਦ ਸਾਹਿਬ ਦਾ ਅੰਦਰ ਵੱਢ ਕੇ ਗੁਰੂ ਨਾਨਕ ਸਾਹਿਬ ਨੇ ਜੀ ਦਾਨ ਦੇ ਦਿੱਤਾ। ਇਹ ਫਿਰ ਪ੍ਰਤੱਖ ਹੋ ਗਿਆ ਨਾ। ਮੇਰੀ ਫਿਰ ਬੇਨਤੀ, ਗੁਰੂ ਅੰਗਦ ਸਾਹਿਬ ਨੇ, ਵੇਖੋ, ਨਿਮਰਤਾ ਦੀ ਗੱਲ ਕਰਦਿਆਂ ਸ਼ਸਤਰਾਂ ਦੀ ਗੱਲ ਕੀਤੀ। ਜਿਹੜੇ ਸ਼ਸਤਰਾਂ ਤੋਂ ਤ੍ਰਹਿੰਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ। ਮਹਾਰਾਜ ਕਹਿੰਦੇ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗੈ ਕੋ ਟਿਕੈ ਨਾ ਵਿਕਾਰੀ। ਗਰੀਬੀ ਗਦਾ, ਮੇਰੇ ਕੋਲ ਗੁਰਜ ਹੈ ਨਿਮਰਤਾ ਦੀ, ਤੇ ਸਭ ਦੇ ਚਰਨਾਂ ਦੀ ਧੂੜ ਬਣ ਜਾਣਾ ਖੰਡਾ ਹੈ। ਮੇਰੀ ਬੇਨਤੀ ਹੈ ਕਿ ਜਿਹੜੀ ਪੀਰੀ ਹੈ, ਉਹ ਵੀ ਇੱਕ ਮਾਰਗ ਬੜਾ ਬਿਖਮ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਦੀ ਕਿਰਪਾਨ ਵੀ ਪਾਈ ਤੇ ਪੀਰੀ ਦੀ ਪਾਈ। ਮੈਂ ਅਰਜ਼ ਕਰਾਂ, ਉਸ ਵਕਤ ਮਹਾਰਾਜ ਜੀ ਦਾ ਇਤਿਹਾਸ ਕਹਿੰਦਾ, ਗੁਰਬਿਲਾਸ ਕਹਿੰਦਾ, ਕੇਸਰੀ ਚੋਲਾ ਪਾਇਆ ਮਹਾਰਾਜ ਨੇ, ਦਸਤਾਰ ਸਜਾਈ, ਜਿਹੜੀ ਕਲਗੀ ਸੀ ਉਹ ਵੀ ਕੇਸਰੀ ਰੰਗ ਦਾ ਜ਼ਿਕਰ ਇਤਿਹਾਸ ਕਰਦਾ ਹੈ ਜੀ। ਮਹਾਰਾਜ ਜਦੋਂ ਬੈਠੇ, ਬੈਠੇ ਕਿਵੇਂ ਆ? ਬਾਬਾ ਬੁੱਢਾ ਸਾਹਿਬ ਨੇ ਇੱਕ ਕਿਰਪਾਨ ਮੀਰੀ ਦੀ ਪਾ ਦਿੱਤੀ, ਇੱਕ ਪੀਰੀ ਦੀ ਪਾ ਦਿੱਤੀ। ਮੈਂ ਇੱਥੇ ਅਰਜ਼ ਕਰਾਂਗਾ, ਜਿਨ੍ਹਾਂ ਲੋਕਾਂ ਕੋਲ ਪੀਰੀ ਆਈ, ਉਹ ਧਿਆਨ ਦੀ ਗੱਲ ਕਰਦੇ ਰਹੇ, ਪਰ ਮੀਰੀ ਵਾਲਿਆਂ ਨੇ ਜ਼ੋਰ ਨਾਲ, ਤਾਕਤ ਵਾਲਿਆਂ ਨੇ ਭਾਰਤ ਨੂੰ ਗੁਲਾਮ ਕਰ ਲਿਆ, ਤੇ ਜਿਨ੍ਹਾਂ ਕੋਲ ਕੱਲੀ ਕਿਰਪਾਨ ਆਈ, ਬਾਹਰ ਦੀ ਤਲਵਾਰ ਆਈ, ਉਹਨਾਂ ਜ਼ੁਲਮ ਇੰਨਾ ਕੁ ਕੀਤਾ ਕਿ ਖੂਨ ਦੀਆਂ ਨਦੀਆਂ ਵਹਾ ਦਿੱਤੀਆਂ। ਗੁਰੂ ਨੇ ਕਿਹਾ, ਸਿੱਖ ਕਿਰਪਾਨ ਮੀਰੀ ਦੀ ਚੁੱਕੇ, ਪਰ ਪੀਰੀ ਵਾਲੀ ਕਿਰਪਾਨ ਨੂੰ ਕਦੀ ਭੁੱਲਣਾ ਨਹੀਂ। ਇਸ ਨੂੰ ਥੋੜ੍ਹਾ ਫਿਰ ਸੁਣਿਓ ਮੇਰੀ ਗੱਲ ਨੂੰ।